ਮਸ਼ੀਨ ਦੀ, ਤਾਂ ਇਹਦੀ ਕੀਮਤ 90 ਲੱਖ ਰੁਪਈਆ ਜਿਹੜੀ ਰੱਖੀ ਗਈ ਹੈ। ਕਿ ਹਾਂਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਸ਼ਕਤੀਮਾਨ ਵਾਲਿਆਂ ਦੀ ਕਾਟਨ ਪਿੱਕਰ, ਜਾਂ ਕਹਿ ਲਈਏ ਆਪਾਂ ਨਰਮਾ ਚੁਗਣ ਵਾਲੀ ਮਸ਼ੀਨ ਦਿਖਾਉਣੇ ਆ। ਇਹਦੇ ਬਾਰੇ ਜਿੰਨੀ ਕੁ ਜਾਣਕਾਰੀ ਲੈ ਸਾਂਝੀ ਕਰਦੇ ਆ ਤੁਹਾਡੇ ਨਾਲ। ਆਹ ਦੇਖੋ ਤੁਸੀਂ, ਫਰੰਟ ਤੋਂ ਜਿਹੜੀ ਨਰਮਾ ਚੁਗਣ ਵਾਲੀ ਬਣਾਈ ਵੀ ਇਹਨਾਂ ਨੇ, ਤੇ ਜਿਵੇਂ ਕਟਰ ਕਹਿ ਸਕਦੇ ਆਪਾਂ, ਕਟਰ ਬਾਰ ਨਹੀਂ, ਪਰ ਇਹ ਜਿਹੜੇ ਇਹਦੇ ਸਪੈਂਡਲ ਆ ਨਾ, ਹਾਂ, ਇਹਦੇ ਵਿੱਚ ਜਿਹੜਾ ਆਪਣਾ ਨਰਮਾ ਹੁੰਦਾ ਖਿੜਿਆ ਹੁੰਦਾ ਨਾ, ਇਹਦੇ ਵਿੱਚ ਖਿੱਚ ਕੇ ਲੈ ਜਾਂਦੀ ਹੈ।
ਹਾਂ, ਖਿੱਚ ਕੇ ਲੈ ਜਾਂਦੀ ਹੈ।
ਹਾਂ, ਤੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਦੱਸ ਦੇਣਾ, ਇੱਕ ਪਾਣੀ ਦੀ ਵੀ ਖਾਸ ਜ਼ਰੂਰਤ ਪੈਂਦੀ ਆ, ਇਹ ਜਿਹੜੇ ਸਪੈਂਡਲਾਂ ਤੇ ਪੈਂਦੀ ਆ।
ਚਾਰ।
400 ਲੀਟਰ ਦਾ ਟੈਂਕ ਲੱਗਿਆ ਹੋਇਆ ਪਿੱਛੇ। ਕੀਮਤ ਵੀ ਤੁਹਾਨੂੰ ਸਾਂਝੀ ਕਰਾਂਗੇ।
ਹਾਂ, ਪਾਣੀ
ਅੱਛਾ, ਜਿਹੜਾ ਇਹਦਾ ਨਰਮਾ ਗਾ, ਜਿਵੇਂ ਆਪਣੇ ਹਾਈਟ ਹੋ ਜਾਂਦੀ ਹੈ 6-6 7-7 ਫੁੱਟ ਹੋ ਜਾਂਦੀ ਆ, ਤਾਂ ਉਹ ਨਹੀਂ, ਮਤਲਬ ਇਹਦੇ ਹਾਈਟ ਵਾਸਤੇ 4 ਫੁੱਟ ਦਾ ਹਨਾ ਹਾਈਬ੍ਰਿਡ ਬੀਜ ਆਉਂਦਾ 4 ਫੁੱਟ ਦਾ।
ਸਪੈਸ਼ਲ ਹਾਈਬ੍ਰਿਡ ਆਉਂਦਾ ਬਾਈ ਬੀਜ। ਹਾਂ
ਤਾਂ ਇਹਨਾਂ ਦੇ ਮਤਲਬ ਪੁੱਛ ਕੇ ਨਾ ਰੌ ਵਗੈਰਾ ਜਿਹੜੀ ਇਹਦੀ ਹੁੰਦੀ ਹੈਗੀ, ਉਸ ਹਿਸਾਬ ਨਾਲ ਬੀਜਿਆ ਜਾਂਦਾ ਹੈਗਾ।
ਹਾਂ, ਇਹਦੀ ਚੌੜਾਈ ਦੇ ਹਿਸਾਬ ਨਾਲ ਬੀਜਿਆ ਜਾਂਦਾ।
ਹਾਂ, ਚੜਾਈ ਦੇ ਹਿਸਾਬ ਨਾਲ, ਮਤਲਬ ਬਾਹਲਾ ਲੰਮੇ ਕੱਦ ਵਾਲਾ ਨਹੀਂ ਬੀਜਿਆ ਜਾਂਦਾ। ਤੇ ਇੱਧਰ ਗੁਜਰਾਤ ਦੀ ਇਹ ਜਿਹੜੀ ਕੰਪਨੀ ਤੇ ਇੱਧਰ ਹੀ ਮਸ਼ੀਨ ਜ਼ਿਆਦਾ ਚੱਲਦੀਆਂ ਇਹ। ਤੇ ਬਾਕੀ ਜਿਹੜਾ ਨਰਮਾ ਖਿੱਚ ਕੇ ਹਨਾ, ਇਹਨਾਂ ਵਿੱਚ ਆ ਜਿਹੜੀਆਂ ਚੀਜ਼ਾਂ ਤੁਸੀਂ ਗਰਾਰੀਆਂ ਦੇਖ ਸਕਦੇ ਹੋ, ਇਹਨਾਂ 'ਚ ਖਿੱਚ।
ਇਹਦੇ ਤੇ ਉਹ ਆ ਜਾਂਦਾ ਐਂ ਕਰਕੇ ਨਰਮਾ, ਐਂ ਖਿੱਚ ਲੈਂਦੀ ਆ, ਠੀਕ ਹੈ, ਖਿੱਚ ਕੇ ਫਿਰ ਥੱਲੇ ਡਿੱਗ ਪੈਂਦਾ ਉੱਥੇ।
ਅੱਛਾ, ਹਾਂ, ਆਹ ਜਿਹੜਾ ਨਾ ਬਲੋਰ ਆ ਇਹਦਾ ਥੱਲੇ ਆ, ਇੱਥੋਂ ਜਾ ਕੇ ਇਹਦੇ ਜਿਹੜਾ ਆ ਜਾਂਦਾ, ਤੇ ਪਿੱਛੇ ਜਿਹੜਾ ਟੈਂਕ ਆ 11 10 ਤੋਂ 11 ਕੁਆਂਟਲ ਦੇ ਵਿੱਚ ਵਿੱਚ ਇਹਦੇ ਟੈਂਕ 'ਚ ਪੈ ਜਾਂਦਾ ਨਰਮਾ।
ਹਾਂ ਹਾਂ, ਟੈਂਕ 'ਚ ਜਾ ਵੜਦਾ ਸਿੱਧਾ।
ਨਰਮੇ ਦਾ ਮਤਲਬ ਹਿਸਾਬ ਹੁੰਦਾ ਵੀ ਕਿਹੜਾ ਕਿੰਨਾ ਗਾਣਾ ਵਜਨਦਾਰ ਵਾਲਾ।
ਹਾਂ,
ਤੇ ਆਹ ਜਿਹੜਾ ਡੀਜ਼ਲ ਟੈਂਕ ਆ 400 ਲੀਟਰ ਦਾ, ਜਿਹੜਾ ਤੁਹਾਨੂੰ ਦੱਸਿਆ ਸਪਿੰਡਲ ਦੇ ਮੂਹਰੇ, ਹਾਂ ਸੌਰੀ, ਆ ਵਾਟਰ ਟੈਂਕ ਆ, ਡੀਜ਼ਲ ਟੈਂਕ ਇਹਦਾ ਪਿੱਛੇ ਆ।
ਆ ਪਾਣੀ ਵਾਲਾ ਹੈ ਬਾਈ। ਹਾਂ, ਵਾਟਰ ਟੈਂਕ ਹੈਗਾ। ਹਾਂ,
ਬਾਕੀ ਟਾਇਰ ਦੇਖੋ ਇਹਦੇ 18 4 30 ਵਾਲੇ ਟਾਇਰ ਆ, 141 HP ਦਾ ਇੰਜਨ ਆ, ਵੋਲਵੋ ਦਾ ਲੱਗਿਆ ਹੋਇਆ ਇਹਦੇ ਵਿੱਚ।
ਵੋਲਵੋ ਦਾ ਇੰਜਣ ਲੱਗਿਆ ਬਾਈ, ਵੱਡਾ ਹੀ ਬਹੁਤ ਆ।
ਤੇ ਜੇ ਆਪਾਂ ਗੱਲ ਕਰਦੇ ਨਾ ਜੇ ਨਰਮਾ ਚੁਗਣ ਦੀ, ਆਪਾਂ ਕਹਿ ਲਈ ਵੀ ਇੱਕ ਘੰਟੇ ਦੇ ਜਾਂ ਵਿੱਚ ਪਹਿਲਾਂ ਪਹਿਲਾਂ ਮਤਲਬ 55 54 ਮਿੰਟ ਦੇ ਵਿੱਚ ਇੱਕ ਏਕੜ ਨਰਮਾ ਚੁਗ ਦਿੰਦੀ ਆ ਇਹ।
ਹਾਂ,
ਤੇ ਨਰਮਾ ਚੁੱਕ ਦਿੰਦੀ ਆ, ਤੇ ਡੀਜ਼ਲ ਦੀ ਜਿਹੜੀ ਖਪਤ ਹੈ ਉਹ ਆਉਂਦੀ ਹੈਗੀ 15 ਕੁ ਲੀਟਰ ਤੱਕ।
15 ਕੁ ਲੀਟਰ ਆ ਜਾਂਦੀ ਹੈ ਬਾਈ।
ਆਹ 4 ਸਿਲੰਡਰ ਆ ਜਿਹੜਾ ਇਹਦੇ ਵਿੱਚ ਵੋਲਵੋ ਦਾ ਇੰਜਨ ਲੱਗਿਆ ਹੋਇਆ ਹਨਾ, ਬਿਲਕੁਲ।
ਅਸ਼ੋਕ ਲੀਲੈਂਡ। ਹਾਂ
ਤੇ ਆਹ ਜਿਹੜਾ ਇਹਦਾ ਪਿੱਛੇ ਆ ਜਾਂਦਾ ਹੈਗਾ ਡੀਜ਼ਲ ਟੈਂਕ।
ਹਾਂ, ਇੱਥੇ ਡੀਜ਼ਲ ਟੈਂਕ ਆ ਜਾਂਦਾ,
ਤੇ ਆਹ ਇੱਕ ਹੋਰ ਚੀਜ਼ ਆ, ਜਿਹੜਾ ਤੁਸੀਂ ਪਿੱਛੇ ਆਹ ਟੈਂਕ ਦੇਖ ਸਕਦੇ ਹੋ ਨਾ ਸਾਰਾ, ਇਹ ਟੈਂਕ ਆ ਜਿਹੜਾ ਮਤਲਬ ਵੀ ਫੋਲਡ ਹੋ ਜਾਂਦਾ, ਟੇਢਾ ਹੋ ਜਾਂਦਾ, ਟਰਾਲੀ ਵਗੈਰਾ ਤੇ ਆਪਾਂ ਅਨਲੋਡ ਕਰਨਾ ਤਾਂ ਉਹ ਕਰ ਸਕਦੇ ਆ।
ਟੇਢਾ ਹੋ ਜਾਂਦਾ ਬਾਈ, ਇੱਧਰਲੇ ਪਰਲੇ ਪਾਸੇ ਟੇਢਾ ਹੋ ਜਾਊਗਾ। ਹਾਂ, ਸਿੱਧਾ।
ਕਾਟਨ ਮਾਸਟਰ 8037 ਮਤਲਬ ਇਹਦਾ ਮਾਡਲ ਦਾ ਨਾਮ ਆ, ਤੇ ਬੜੀ ਜ਼ਬਰਦਸਤ ਚੀਜ਼ ਆ।
ਅੱਛਾ,
ਜੇ ਮੈਂ ਹੋਰ ਕੀਮਤ ਦੀ ਗੱਲ ਦੱਸਾਂ ਇਸ ਮਸ਼ੀਨ ਦੀ, ਤਾਂ ਇਹਦੀ ਕੀਮਤ 90 ਲੱਖ ਰੁਪਈਆ ਜਿਹੜੀ ਰੱਖੀ ਗਈ ਹੈ। ਕਹਿੰਦੇ ਵੀ ਹਰੇਕ ਥਾਂ ਸਬਸਿਡੀ ਮਿਲਦੀ ਹੈ ਮਤਲਬ ਸਰਕਾਰ ਵੱਲੋਂ, ਤਾਂ ਉਸ ਹਿਸਾਬ ਨਾਲ ਇਹ ਲੈਸ ਹੋ ਜਾਂਦੀ ਹੈ ਹਨਾ।
ਹਾਂ, ਤੇ 4x4 ਚ ਵੀ ਆਉਂਦੀ ਹੈ ਬਾਈ।
ਅੱਛਾ, 4x4 ਚ ਵੀ ਆਉਂਦੀ ਹੈ ਇਹ? ਇਹ 2 ਵੀਲ ਡਰਾਈਵ ਚ ਹੈ ਨਾ।
ਹਾਂ, ਹੁਣ ਆਹ ਤਾਂ 2 ਵੀਲ ਡਰਾਈਵ ਚ ਹੈਗੀ, 4x4 ਚ ਵੀ ਅਵੇਲੇਬਲ ਹੈਗੀ ਆ।
ਹਾਂ ਠੀਕ ਆ। ਹਾਂ, ਟੈਂਕ ਆ ਇਹਦਾ 400 ਲੀਟਰ ਦਾ ਸੀ ਨਾ।
ਬਾਈ ਯਾਰ ਮੈਨੂੰ ਹੈ ਨਾ ਇੱਕ ਅੱਛਾ ਟੈਂਕ ਹੈਗਾ ਇਹਦਾ 200 ਲੀਟਰ ਦਾ।
ਹਾਂ, 200 ਲੀਟਰ ਦਾ। ਅੱਛਾ, ਹਾਂ, ਕੀ ਕਹਿੰਦੇ?
ਹਾਂ, ਮੈਨੂੰ ਇੱਕ ਸਮਝ ਚ ਨਹੀਂ ਆਈ ਗੱਲ ਵੀ ਯਾਰ ਇੰਨੇ ਪੈਸੇ ਲਾ ਕੇ
ਹਾਂ ਹਾਂ, ਹੂੰ, ਵੀ ਨਰਮਾ ਤਾਂ ਪਹਿਲਾਂ ਨਹੀਂ ਹੁੰਦਾ ਹਨਾ,
ਕਿੰਨੀ ਕਮਾਈ ਕਿੰਨੀ ਕੁ ਕਰੂ? ਨਰਮਾ ਤਾਂ ਪਹਿਲਾਂ ਹੀ ਨਹੀਂ ਪੂਰਾ ਹੁੰਦਾ।
ਨਰਮਾ ਸੁੰਡੀ ਖਾ ਜਾਂਦੀ ਆ, ਬੀਜ ਮਾੜੇ
ਹਾਂ, ਨਰਮਾ ਹੋਣਾ ਕਿੰਨਾ ਹੈਗਾ ਫਿਰ? ਆ ਕਹਿੰਦੇ ਵੀ ਦੋ ਲੈਣਾ ਦੇ 2 ਫੁੱਟ ਦੀ ਹੋਊਗੀ ਕੁਆਂਟੀਟੀ, ਕਹਿੰਦੇ ਵੱਧ।
ਆ। 4 ਫੁੱਟ ਦਾ ਉਚਾਈ ਹੋਊਗੀ, ਨਰਮਾ ਦੋ ਵਾਰੀ ਚੁਗੂਗੀ, ਕਿੰਨਾ ਕੁ ਹੋ ਜਾਊਗਾ?
ਹਾਂ, ਕਿੰਨਾ ਕਿੰਨਾ ਕੁ ਹੋਊ ਨਰਮਾ? ਹਾਂ, ਆਹੀ ਤਾਂ ਗੱਲ ਹੈ ਨਾ, ਫਾਰਮ ਵਾਸਤੇ।
ਇਹ ਵੱਡੇ ਖੇਤਾਂ ਵਾਸਤੇ ਆ, ਫਾਰਮਾਂ ਵਾਸਤੇ, ਆਪਣੇ ਵਾਸਤੇ ਨਹੀਂ ਬਣੇਗੀ ਬਈ, ਸਿੱਧੀ ਗੱਲ ਦੱਸਾਂ ਤੁਹਾਨੂੰ।
ਸਹੀ ਗੱਲ ਹੈ।
ਬਾਕੀ ਇਧਰ ਹਾਈਡ੍ਰੋਲਿਕ ਵਾਲਾ ਟੈਂਕ ਆ ਜਾਂਦਾ ਤੇ ਪ੍ਰੈਸ਼ਰ ਟੈਂਕ ਆ ਜਾਂਦਾ ਸਾਫ਼ ਵਗੈਰਾ ਕਰਨ। ਬਾਕੀ ਵਨ ਜਿਹੜਾ ਮਤਲਬ ਇੱਕ ਆਪਰੇਟਰ ਆ, ਸਿੰਗਲ ਆਪਰੇਟਰ ਆ ਹਨਾ, ਵਾਲੀ ਏਸੀ ਕੈਬਨ ਲੱਗਿਆ ਹੋਇਆ ਤੇ ਹਾਂ
ਹਾਂ, ਸਿੰਗਲ ਆਪਰੇਟਰ ਪੂਰਾ, ਮਤਲਬ ਮਸ਼ੀਨ ਹੈ ਨਾ ਆਏ ਵੀ ਹੈਗੀ ਤਾਂ ਚੀਜ਼ ਤਾਂ ਤਕੜੀ ਹੈਗੀ, ਕਚਰਾ ਕੁਚਰਾ ਆ ਜਾਂਦਾ ਇਹਦੇ ਵਿੱਚ ਹੀ ਆ ਜਾਂਦਾ, ਠੀਕ ਹੈ।
ਵਧੀਆ ਬਣਾਈ ਆ ਪਰ ਅੱਛਾ ਹਾਂ ਸਾਰਾ ਕੁਝ ਹੀ ਆਊਗਾ ਹਨਾ ਵਿੱਚ ਹੀ, ਕਿਉਂਕਿ ਇਹਨੇ ਤਾਂ ਵੈਕਿਊਮ ਜਿਵੇਂ ਕਹਿ ਸਕਦੇ ਵੈਕਿਊਮ ਟਾਈਪ ਹੀ ਹੋ ਗਿਆ ਨਾ, ਪ੍ਰੈਸ਼ਰ ਖਿੱਚਣਾ ਹੀ ਹੈ ਇਹਨੇ।
ਹਾਂ ਹਾਂ ਹਾਂ, ਖਿੱਚਦੀ ਹੈ ਹਵਾ, ਹਵਾ ਤੋਂ ਜਾਂਦਾ ਉਹ ਮੇਨ ਤਾਂ ਉਹ ਹੈ ਨਾ।
ਤੇ 90 ਲੱਖ ਰੁਪਈਆ ਮਤਲਬ ਇਹਦੀ ਕੀਮਤ ਆ, ਠੀਕ ਹੈ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ।
ਆਹ ਦੇਖ, ਪਾਣੀ ਵਾਲੇ ਆ ਹੈ।
ਹਾਂ ਹਾਂ, ਇਹਨਾਂ ਤੇ ਪਾਣੀ ਉਹ ਸਪਿੰਡਲ ਤੇ ਪੈਂਦਾ ਹਨਾ ਇਹਨਾਂ ਨਾਲ ਪਾਣੀ।
ਹਾਂ, ਪਾਣੀ ਵਾਲੇ ਹੈਗੇ 4 ਫੁੱਟ
ਆ ਬਈ ਬਿਲਕੁਲ। ਤੇ ਹਾਈਟ ਦੱਸਿਆ 4 ਫੁੱਟ ਤੱਕ ਹੀ ਹੁੰਦੀ ਆ ਬਈ ਇਹਦੇ ਨਰਮੇ ਦੀ, ਹਾਂ ਉਸ ਹਿਸਾਬ ਨਾਲ ਬੀਜਿਆ ਜਾਂਦਾ।
ਹੈਂ। ਹਾਂ, ਨਰਮੇ ਦੀ ਇੰਨੀ ਕੁ ਹਾਈਟ ਹੋਊਗੀ ਬਾਈ, ਸਪੈਸ਼ਲ ਬੀਜ।
ਤੇ ਹੁਣ ਬਾਈ ਐਸ਼ੇ ਨੇ ਦੱਸਿਆ ਵੀ ਇਹ ਜਿਹੜੇ 4 ਫੁੱਟ ਵਾਲਾ ਨਰਮਾ ਦੋ ਵਾਰੀ ਚੁਗਣਾ ਕਿੰਨਾ, ਇਹ ਤਾਂ ਮਹਿੰਗੀ ਬਹੁਤ ਪੈ ਜੂਗੀ ਆਪਣੀ।
ਹਾਂ, ਇਹਦੇ ਨਾਲ ਸੋਹਣੀ ਠੀਕ ਹੈ। ਹੈ।
ਤੇ ਦੱਸਿਓ ਬਾਈ ਹਨਾ ਮਿੱਤਰੋ। ਓਕੇ ਜੀ, ਧੰਨਵਾਦ।